ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਦੇ ਦੇ ਓਏ ਮੈਨੂੰ।
ਨਹੀਂ।
ਕੀ ਖਾਣਾ? ਕੀ ਹੈ ਇਹ? ਹੂੰ।
ਕੀ ਚੀਜ਼ ਖਾਈ ਜਾਂਦਾ?
ਨਾਨੀ।
ਹੂੰ, ਪਤਾ ਹੀ ਨਹੀਂ ਇਹਨੂੰ ਕੀ ਹੈ ਇਹ। ਹੂੰ, ਓਏ ਹੋਏ ਹੋਏ ਹੋਏ।
ਛੋੜ ਦੋ।
ਇਹ ਕੀ ਹੈ ਯਾਰ, ਕੀ ਖਾਈ ਜਾਂਦਾ ਇਹ?
ਕੀ ਖਾਣਾ ਪੁੱਤ ਤੂੰ? ਇਹ ਕੀ ਆ?
ਪੋਪਤਾ।
ਛੋੜ ਦੋ।
ਆਪ ਨਾ ਡਿੱਗ ਵੀ ਵੇਖਦੀ। ਬਸ ਹੁਣ ਖੇਡ ਲਾ ਬਚ। ਕਿਤੇ ਉੱਤੇ ਇੰਨਾ ਲਈ ਫਿਰਦਾ ਤੂੰ ਓਏ। ਇੱਕ ਦੇ ਦੇ। ਹਾਂ, ਇੱਕ ਹੀ ਦੇ ਦੇ ਬਸ।
ਮਮਾ ਤੋਇਆ, ਮਮਾ ਤੋਇਆ।
ਹੈਗਾ ਹੈਗਾ।
ਮਮਾ ਤੋਇਆ, ਮੈਂ ਮਮਾ ਦੇ ਦੇ।
ਹਾਂ।
ਦੇ ਦੇ।
ਹੂੰ।
ਦੇ ਦੇ ਮੈਨੂੰ ਓਏ ਕਿੰਨੂ। ਓਏ ਦੇ ਦੇ ਓਏ ਨਿੱਕਿਆ ਓਏ, ਦੇ ਦੇ। ਮੈਨੂੰ ਦੇ ਦੇ ਓਏ। ਇੱਕ ਦੇ ਦੇ, ਹਾਂ, ਇੱਕ ਦੇ ਦੇ। ਕੀ ਖਾਈ ਜਾਂਦੇ ਆ ਇਹ?
ਅੰਟਕ ਪਾਈ।
ਚੋਕੋ ਪਾਈ?
ਨਹੀਂ, ਡਾਕਟਰ ਤੇ।
ਕੀ?
ਡਾਕਟਰ। ਚੱਕ ਦੇ।
ਚੋਕੋ ਪਾਈ ਖਾਣਾ। ਹੋਰ ਮੈਨੂੰ ਦੇ ਦੋ।
ਨਹੀਂ।
ਮੈਨੂੰ ਦੇ ਜਾ, ਦੇ ਦੇ ਉਰੇ ਦੰਦੀ ਵੜਾ ਇੱਕ ਦੇ ਦੇ ਯਾਰ।
ਮਮਾ।
ਆ ਵੇ ਬਸ।
ਬਾਈ।
ਬਾਈ ਆ ਜਾ, ਤੂੰ ਵੀ ਦੰਦੀ ਵੜਾ ਦੇ।
ਕੋਈ ਨਿਕਲ ਜਾਣਗੇ, ਬੁਰਸ਼ ਜਿਹਾ ਮਾਰਦੀ।
Very good.
ਚੱਲ ਆ ਜਾ, ਪਾਣੀ ਮੇਰਾ ਸਾਰਾ ਕੁਝ ਤਿਆਰ ਪਿਆ।
ਚੱਲ ਵੀ ਨਹਾ ਤੂੰ ਤਾਂ ਜਾ ਕੇ ਮੁੰਡਿਆ, ਨਹਾ ਤੂੰ ਤਾਂ।
ਨੀਵੀਂ ਕਰ ਲਈ ਨਾ। ਨਹਾ ਕੇ ਜਾ ਕੇ ਨੀਵੀਂ ਕਰ ਲਈ।
ਹੂੰ, ਸੌਂ ਜਾ, ਸੌਂ ਜਾ ਪੁੱਤ ਨਹਾ ਕੇ। ਫਿਰ ਰਾਤ ਨੂੰ ਐਂ ਕਰੀ, ਰਾਤ ਨੂੰ ਜਗਰਾਤਾ ਕਰਨਾ ਤੂੰ ਚੰਗਾ।
ਸੌਂਗਾ ਤਾਂ ਫੇਰ ਹੀ ਆ ਸ਼ਾਇਦ, ਸੌਂ ਜੇ ਨਹਾਤੇ ਤਾਂ।
ਆ ਮਗਰ ਨੂੰ ਫਰਜੇ ਕਰਕੇ ਕਦੋਂ ਭੱਜਦਾ ਬਾਈ? ਕਿਵੇਂ ਭੱਜਦਾ ਐ? ਵੇਖ ਵੇਖ
ਆ ਹਲੋ।
ਓਏ, ਇੱਥੇ ਖੜ ਕੇ ਕਦੋਂ ਚੀਜ਼ੀ ਖਾਣੇ? ਕੀ ਤੋਂ ਡਰ ਕੇ ਖਾਈ ਜਾਂਦੇ ਆ?
ਉੱਥੇ ਆ ਨਜ਼ਰ ਸੀ ਸੋਚਿਆ ਕਿ ਆਹ ਲੈ ਲੂਗੀ ਤਾਂ ਕਰਕੇ।
ਨਹੀਂ, ਕਿਸੇ ਹੋਰ ਤੋਂ ਖਾਣੇ ਆ ਡਰ ਕੇ ਜੀ।
ਚਾਚਾ।
ਆਪਾਂ ਬਾਅਦ ਚ ਹੀ ਪਾਉਣਾ, ਕੋਈ ਨਹੀਂ ਵਲੌਗ ਇਹ, ਤੂੰ ਦੱਸ ਦੇ, ਕੋਈ ਨਹੀਂ।
ਹੂੰ।
ਖਾ ਖੂ ਕੇ ਬਾਅਦ ਚ ਹੀ ਪਾਉਂਗਾ ਮੈਂ।
ਠੀਕ ਹੈ।
ਕੌਣ ਕੁੱਟਦਾ? ਨਾਨੀ ਕੁੱਟਦੀ ਹੈ ਨਾ?
ਨੋ।
ਹੋਰ ਹਨਾ।
ਨੋ।
ਖਾ ਲਾ, ਖਾ ਲਾ, ਕੋਈ ਨਹੀਂ, ਕੋਈ ਨਹੀਂ,
ਨਾਨਾ ਖਾਇਆ ਹੈ।
ਖਾ ਲਾ, ਖਾ ਲਾ। ਨਦਰ ਤੂੰ ਵੀ ਖਾ ਲਾ।
ਨਾਨੀ ਨੇ ਤਾਂ ਮੇਰੇ ਹੱਥ ਰਕੋ ਫਿਰ।
ਮੈਂ ਲੁਕੋਏ ਸੀਗੇ, ਨਾਨੀ ਤਾਂ ਕੁੱਟਦੀ ਆ ਤੈਨੂੰ। ਇੱਥੇ ਓਲੇ ਖੜ ਕੇ ਖਾ ਲਓ ਪਸ਼ੂਆਂ ਵਾਲੇ 'ਚ, ਚੰਗਾ।
ਆ ਮੰਮਾ ਵੀ ਨਾ।
ਇਹਨੂੰ ਵੀ ਦੇ ਦੇ ਇੱਕ ਅੱਧਾ।
ਹਲਾ।
ਖਾ ਲਓ, ਖਾ ਕੇ ਨਿਬੇੜ ਕੇ ਫਿਨਿਸ਼ ਕਰਕੇ ਫੇਰ ਆ ਜਾਓ ਜੇ ਚੰਗਾ ਉਧਰ ਨੂੰ।
ਨਹੀਂ ਨਹੀਂ, ਤੂੰ ਇੱਥੇ ਖੜਾ ਰਹਿ ਲੈ।
ਮੈਂ ਉਹਨੇ ਖੜਾ ਰਵਾਂ ਨਜ਼ਰ।
ਹਾਂ।
ਠੀਕ ਹੈ। ਓਏ ਨਦਰ ਸ਼ਬਦ, ਬਹਿ ਕੇ ਖਾ ਲਓ, ਬਹਿ ਕੇ, ਹਾਂ ਐਂ ਬਹਿ ਕੇ, ਬਹਿ ਕੇ ਖਾ ਲਓ, ਬੈਠ ਕੇ, ਹਾਂ ਹਾਂ, ਬੈਠ ਕੇ ਖਾ ਲਓ ਚੰਗਾ।
ਮੰਮਾ ਮੰਮਾ।
ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ ਹੋ ਜਾ ਨਦਰ, ਚੁੱਪ ਹੋ ਜਾ, ਮੰਮਾ ਕੁੱਟੂਗੀ। ਕੁਰਕੁਰੇ ਖਾਈ ਜਾਂਦੇ ਚੋਰੀ ਚੋਰੀ ਚੰਗਾ। ਠੀਕ ਆ। ਆਈ ਆਓ ਨਾ ਖਾ, ਤੂੰ ਨਹੀਂ ਖਾਣਾ ਹੁਣ, ਬਾਅਦ ਤੈਨੂੰ ਖੰਘ ਆ ਗਈ। ਤੂੰ ਨਹੀਂ ਖਾਣਾ ਹੁਣ, ਤੂੰ ਨਹੀਂ ਖਾਣਾ,
ਮੰਮਾ।
ਨਹੀਂ ਖਾਣਾ ਯਾਰ।
ਕਾ ਕਮਾ ਅਲਾ। ਹਾਂ।
ਤੈਨੂੰ ਖੰਘ ਆਉਣ ਲੱਗ ਪਈ ਯਾਰ ਨਦਰ।
ਓਏ ਚਾਚਾ, ਖਾਲਾ ਬੱਲਾ।
ਉਹ ਨਾ ਖਾ ਯਾਰ ਤੂੰ, ਖੰਘ ਆਉਂਦੀ ਹੈ ਤੈਨੂੰ।
ਜੋਕ ਨਾ ਨਾ ਜੋਕ ਵਿੱਚ ਹੱਕ ਨਾ ਨਾ।
ਹੂੰ ਹਾਂ,
ਪਾਪਾ।
ਨਹੀਂ ਖਾਣੇ ਤੂੰ, ਤੂੰ ਬਚ ਹੁਣ, ਦੀਦੀ ਖਾ ਲੂ ਚੰਗਾ।
ਨਹੀਂ ਮੈਂ।
ਉਹ ਤੂੰ ਤੂੰ ਛੋਟਾ, ਤੂੰ ਇੰਨੇ ਨਹੀਂ ਖਾਣੇ ਚੰਗਾ।
ਹਾਂ।
ਉਹ ਮੈਂ ਕੰਨ 'ਚ ਸਾਲਿਆ ਉਹ।
ਪੂਰਾ ਸਟਾਰਟਿੰਗ ਕਰ। ਆ ਜਾ, ਆ ਜਾ, ਇੱਧਰ ਆ। ਓਏ ਇੱਧਰ ਆ, ਇੱਧਰ ਆ ਚਾਚੇ। ਆਹ ਸੱਚ, ਸਾਰੀ ਸਾਰੀ ਇੱਧਰ ਆ। ਨਦਰ, ਨਦਰ, ਇੱਧਰ ਆ ਕੇ ਸੋ ਜਾ। ਇੱਧਰ ਆ, ਸੋ ਜਾ, ਇੱਧਰ ਆ।
ਸੋ ਜਾ ਅੰਦਰ ਆ, ਇੱਥੇ ਆ ਕੇ ਬੈਠ। ਬਹਿ ਜਾ, ਨਹੀਂ ਬਹਿ ਜਾ ਪੋਲੇ ਥਾਂ ਤੇ, ਬੈੱਡ ਤੇ। ਮੈਂ ਵੀ ਬੈੱਡ ਤੇ ਬੈਠੀ ਹਾਂ। ਆਜਾ ਆਜਾ ਆਜਾ, ਬੈਠ ਜਾ, ਸਹੀ ਹੋ ਕੇ ਬੈਠ ਜਾ। ਬੈਠ ਜਾ, ਬੈਠ ਜਾ, ਇੱਧਰ ਗਾ ਜਾ। ਆਜਾ ਆਜਾ ਇੱਧਰ। ਨਦਰੂ ਨਦਰ ਨਦਰ ਨਦਰੂ ਨਦਰ,
ਨਦਰੂਏ ਚਾ ਨਦੜੋਏ,
ਇੱਥੇ ਆ। ਨਹੀਂ
ਕਿਉਂ ਤੂੰ ਆਖੇ ਕਿਉਂ ਨਹੀਂ ਲੱਗਦੀ ਫਿਰ?
ਠੀਕ ਹੈ, ਮੈਂ ਇਕੱਲੀ ਬੈਠ ਜਾਂਦੀ ਇੱਥੇ ਬੈੱਡ ਤੇ। ਹੈਲੋ ਜੀ, ਹੈਲੋ, ਸਵਾਗਤ ਹੈ ਮੇਰੇ ਵਲੌਗ ਵਿੱਚ। ਬਾਏ ਬਾਏ। ਆ ਜਾ ਬਈ, ਆ ਜਾ ਬਈ। ਆ ਸਾਡਾ ਬੈੱਡ ਆ, ਆ ਮੇਰੀ ਆ ਮੇਰੀ ਦੀਦੀ ਆ ਤੇ ਆਹ ਨਿੱਕੂ ਨਿੱਕੂ ਤੇ ਅਸੀਂ ਰਜਾਈ ਦੀ ਬਣਾਈ ਹੈ ਕੱਲ।
ਹਾਂਜੀ, ਕੀ ਕਹਿ ਰਹੇ ਹੋ ਤੁਸੀਂ?
ਹਾਂ, ਕੱਲ ਮਿਲਦੇ ਆ।
Okay okay, good night.
Okay, bye, good night. Sat ਸ਼੍ਰੀ ਅਕਾਲ।
ਨਿਕ
ਹਾਂ, ਸਵੇਰ ਹੋਈ ਹੈ ਤੇ ਕੋਈ ਸ਼ਾਪਿੰਗ ਨਹੀਂ ਕਰਨਾ ਜਾ ਰਿਹਾ, ਤਾਂ ਕਰਕੇ ਘਰੇ ਹੀ ਸੋਚਿਆ ਕਿ ਨਵਾਂ ਬੈੱਡ ਮੰਗਵਾ ਲਈਏ।
ਬੈੱਡ ਦਿਖਾਇਓ ਤੁਸੀਂ ਆਪਣਾ,
ਆ ਦੇਖ ਲਓ।
ਪਾਸੇ ਕਰਕੇ ਸਾਰਾ ਕੁਝ ਬੈੱਡ ਦਿਖਾਓ।
ਤੇ ਉਹ ਸਾਈਡ ਹੋ ਜਾ ਨਦਰ, ਬਾਹਰ ਨਿਕਲ।
ਓਏ ਆ ਕਿੱਧਰੋਂ ਆ ਗਿਆ?
ਨਿਕਲਾ ਨਿਕਲਾ ਆ ਵਿੱਚ ਸੀ ਗਿਆ ਤਾਂ ਕਰਕੇ ਆਲੂ ਵੇਖੋ ਸਾਰਾ ਪੂਰਾ ਬੈੱਡ।
ਓ ਅਤੀ ਸੁੰਦਰ।
ਆਓ ਆਓ, ਅੰਦਰ ਆਓ। ਆਓ ਆਓ, ਤੂੰ ਕਹਿੰਦਰ ਹੋ ਗਿਆ। ਆ ਜਾ, ਠੀਕ ਹੈ ਫਿਰ, ਬਾਏ, ਕੱਲ ਮਿਲਦੇ ਆ, ਬਾਏ।
ਬਾਏ। ਉਹ ਤੁਹਾਡੇ ਛੋਟੇ ਦੀਦੀ ਜੀ ਕਿੱਧਰ ਚਲੇ ਗਏ?
ਉਹ ਉੱਥੇ ਪਤਾ ਹੈ ਕਿ ਉਸ ਵਿੱਚ ਸੁਸੂ ਕਰ ਦਿੰਦੀ ਹੈ, ਤਾਂ ਕਰਕੇ ਉਹਨੂੰ ਜਾਣਾ ਬਹੁਤ ਮੁਸ਼ਕਿਲ ਆ ਉੱਥੇ। ਉਹ ਨਾ ਉੱਥੇ ਗੋਲੀਆਂ ਵੀ ਉਹਨਾਂ ਨੂੰ ਗਈ ਹੈ। ਇੱਧਰ ਪੰਜਾ
ਇਹਨਾਂ ਦੇ ਦੋ ਜੜ ਦੋ ਤੇ ਗੋਲੀਆਂ ਖੋਲੋ, ਡਿੱਗ ਨਾ ਪਵੇ ਇਹ ਸ਼ਬਦ ਇਹ।
ਦੋ ਜਾਤੀ ਦੋ ਜਾਤੀ ਤੇ ਆ ਜਾ, ਆ ਜਾ, ਘਰੇ ਹੀ ਲੈ ਚੱਲਦੇ ਆ ਗੋਲੀਆਂ, ਘਰੇ ਲੈ ਲਈਏ। ਚਲ ਇਹ ਤਾਂ ਕੰਧਾਂ ਵੀ ਟੁੱਟ ਗਈਆਂ ਸੀ। ਆ ਹੈਗਾ ਪਿਆਰਾ ਜੋ ਕਿ ਅਸੀਂ ਸਹਾਰੇ ਨਾਲ ਹੀ ਬਣਾ ਲਿਆ ਹੈਗਾ। ਬਹੁਤ ਪੋਲਾ ਹੈ, ਦੋ ਜਣੇ ਦੇ ਪੈਣ ਵਾਲਾ ਤੇ ਸਾਡੇ ਤੇ ਹੋਰ ਬਸ ਆਹ ਹੈਗਾ ਪੋਲਾ ਪੋਲਾ। ਇਹ ਬਸ ਇੱਕ ਬੈਟ ਹੀ ਹੈਗਾ, ਤਾਂ ਕਰਕੇ ਬਹੁਤ ਫੇਮਸ ਕਰੂਗਾ ਚਾਚਾ ਮੈਨੂੰ ਤਾਂ
ਪਿੱਛੇ ਵੀ ਦੀਦੀ ਜੀ ਦਾ ਧਿਆਨ ਰੱਖੋ, ਮੈਨੂੰ ਲੱਗਦਾ ਦੀਦੀ ਜੀ ਤੁਹਾਡੇ ਘਰ ਤੋਂ ਡਿੱਗ ਨਾ ਪੈਣ ਥੱਲੇ। ਆਹ ਵੇਖੋ, ਲੈ
ਨਹੀਂ ਜਾ ਯਾਰ, ਤੈਨੂੰ ਕਿੰਨਾ ਖੁਸ਼ੀ ਦਵਾ।
ਲੈ।
ਉੱਠ ਜਾ। ਇਹ ਗੋਲੀਆਂ ਨੂੰ ਕਰਦੀ ਪਈ ਹੈ, ਗੋਲੀਆਂ ਦੀ ਬਾਰੀ ਠੀਕ ਹੈ।
ਖੜ ਜਾ, ਉਹਨੂੰ ਦੇ ਹੀ ਨਾ ਦਈਏ ਗੋਲੀ ਢਾ। ਦਵਾਈ ਲਿਆਓ ਇਹਦੀ, ਇਹਦੀ ਦਾਈ ਲਿਆਓ, ਦਾਈ ਲਿਆਓ ਇਹਦੀ, ਇਹਦੀ ਦਾਈ ਲਿਆਓ।
ਛੇ ਆ ਜਾ।
ਲੈ, ਦਾਈ ਗੋਲੀ ਆਹ ਆ ਫੜਾ ਦੇ। ਨਹੀਂ, ਮੈਂ ਦਾਈ ਲੈ ਕੇ ਆਉਣਾ ਤੇਰੀ, ਦਾਈ ਦੇ ਦੂੰ ਮੈਂ। ਲਿਆ ਸ਼ਬਦ ਦੀ ਦਾਈ ਲੈ ਕੇ ਆ, ਫਿਰ ਉਹ ਦਈਏ।
ਹਾਂ,
ਹਾਂ, ਦੇ ਦੇ ਮੈਨੂੰ, ਨਹੀਂ ਫੜਾ ਦੇ। ਹਾਂ, ਜੇ ਹੁਣ ਚੱਕੀ ਨਾ ਓਏ ਨਦਰ, ਜੇ ਹੁਣ ਚੱਕੀ ਮੈਂ ਤੈਨੂੰ ਦਾਈ ਦੇ ਦੂੰਗਾ, ਚੰਗਾ?
ਅੰਦਰ ਆ ਜਾ।
ਹਾਂ,
ਹਾਂ, ਆ ਜਾ, ਹੁਣ ਵਲੌਗ ਬਣਾਈਏ। ਉਧਰ ਦੀ ਆ ਜਾ, ਉਧਰ ਲਈ, ਉਧਰਲੇ ਪਾਸੇ ਦੀ।
ਉਹ ਠੀਕ ਹੈ ਜੀ।
ਹੈਲੋ, ਆ ਹੈਗਾ ਗਿਆਨ ਚਾਚਾ। ਅੰਦਰ ਮੂੰਹ ਦਿਖਾ ਦੇ। ਆ ਹੈਗਾ ਗਿਆਨ ਚਾਚਾ ਜੋ ਕਿ ਬਹੁਤ ਬਿਊਟੀਫੁਲ ਹੈ, ਆ ਵਲੌਗ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਹੈ। ਤੇ ਆ ਸਾਡਾ ਘਰ ਹੈ ਜੋ ਕਿ ਅਸੀਂ ਰਜਾਈ ਉੱਤੇ ਲਾਈ ਹੈ।
ਛੋਟੇ ਭੈਣ ਜੀ ਕਿੱਧਰ ਨਿਕਲ
ਛੋਟੇ ਭੈਣ ਜੀ, ਛੋਟੇ ਭੈਣ ਜੀ ਇੱਧਰ ਨਿਕਲ ਆਈ ਹੈ। ਤੇ ਬਸ ਹੁਣ ਪਾਰਟੀ ਪੈਨ ਲੈ ਆਈ ਹੈ ਆਹ ਡੋਲੀ, ਤੇ ਹੁਣ ਆਹ ਫੇਮਸ ਬਲੌਗ ਹੋਊਗਾ।
ਹੋ ਫੇਮਸ ਬਲੌਗ ਹੋਊਗਾ, ਬਲੌਗ ਹੋਊਗਾ ਕਿ ਵਲੌਗ ਹੋਊਗਾ?
ਯੈਸ,
ਓਏ ਯਾਰ, ਆ ਆ ਅੱਜ ਡਿੱਗ ਪੈਣਾ।
ਬਲੌਗ।
ਹਾਏ, ਆ ਡਿੱਗੂ ਅੱਜ, ਤੈਨੂੰ ਮੈਂ ਦੱਸਦਾ।
ਹਾਂ, ਆ ਨਿੱਕੀ ਕੁੜੀ ਆ ਜਾ ਅੰਦਰ,
ਹੂੰ ਇਹਨੇ ਅੱਜ ਰੋਣਾ ਇਹਨੇ।
ਅੰਦਰ। ਓਏ ਹੋਏ,
ਹਾਂ, ਆਏ ਰੋਣਾ ਅੱਜ। ਆ ਬਈ ਖੜ ਜਾਣੀ, ਇਹਨੂੰ ਬਣਾ ਹੀ ਲੈਣ ਦੇ ਇੱਕ ਮਿੰਟ, ਫੜਾਈ ਮੈਨੂੰ।
ਜਾ ਨੀ ਜਾ, ਤੇਰੇ ਤਾਂ ਉੱਪਰ ਪੈਣ ਵਾਲਾ ਹੈ ਤੇ ਇੱਧਰ ਵੀ ਪੈਣ ਵਾਲਾ ਹੈ। ਆਡਾ
ਓਏ
ਚੱਲ ਦੁੱਧ ਬਣਾ, ਦੁੱਧ ਬਣਾ, ਦੁੱਧ ਬਣਾ, ਦੁੱਧ ਬਣਾ। Famous vlog. ਆਏ ਹਾਏ ਨੀ, ਆਏ ਹਾਏ ਜਗੋਏ, ਆਏ ਹਾਏ ਨੀ ਜਗੋਏ, ਆਏ ਹਾਏ ਨੀ ਜਗੋਏ। ਮੇਰਾ ਅੱਗੇ ਕਰਕੇ ਮੂੰਹ ਦਿਖਾ, ਤੂੰ ਵੀ ਆਦਾ ਮੂੰਹ ਦਿਖਾ। ਓਏ ਹੋਏ ਨੀ, ਦੇਖੀਏ,
ਉਹ ਪਿੱਛੇ ਉਹ ਦੇਖ, ਉਹ ਉਹ ਆ ਆ ਡਿੱਗੂਗਾ, ਆ ਡਿੱਗੂਗਾ, ਤੈਨੂੰ ਮੈਂ ਦੱਸਦਾ ਅੱਜ।
ਇੱਧਰ ਦੇਖ। ਆ ਬੱਲੇ ਬਾਈ ਹੁਣ ਜਾਗੋ ਆਈ ਐ ਮੈਂ ਲੈ ਬਾਈ ਹੁਣ ਜਾਗੋ ਬਾਬਾ ਹੁਣ ਜਾਗੋ ਆਈ ਐ, ਜਾਗੋ ਜਾਗੋ ਆਈ ਐ।
ਉਹ ਤੂੰ ਆ ਸ਼ਬਦ ਆ ਸਹੀ ਕਰ ਪੁੱਤ ਇਹ ਸਾਰਾ ਕੁਝ ਸ਼ਬਦ ਇਹਨੇ ਯਾਰ ਕੀ ਨਿਕਲ ਗਿਆ ਏ? ਕੀ ਨਿਕਲ ਇਹ ਸ਼ਬਦ ਦਾ ਕੀ ਨਿਕਲ ਗਿਆ?
ਜਾਗੋ ਆਈ ਐ ਬੱਲੇ ਬਾਈ ਹੁਣ ਆ ਲੈ। ਇਹਨੂੰ ਚੱਕ, ਇਹਨੂੰ, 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 ਇਹਨੂੰ ਚੱਕ ਬੇਬੇ, ਇਹਨੂੰ ਚੱਕ। ਬੱਲੇ ਬਾਈ ਹੁਣ ਜਾਗੋ ਆਈ।